ਹਰ ਜੁਗ ਜੁਗ ਭਗਤੇ ਪਾਇਆ ਪੈਜ ਰਖਦਾ ਆ ਰਾਮ ਰਜੇ ਹਰਨਾਕਸ਼ ਦੁਸ਼ਟ ਹਰਨ ਮਾਰਿਆ ਪ੍ਰਹਿਲਾਦ ਤਰਾਇਆ ਅਹਕਾਰੀਆਂ ਨਿੰਦ ਕਾ ਪਰਸਾ ਸੋਖ ਮਹੱਲਾ ਪਹਿਲਾ ਦੁਖਦਾਰ ਉਸਕ ਰੋਗ ਪਿਆ ਦਾ ਸਕਤਾ ਨਾ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੂੰ ਕਰੀ ਨਾ ਹੋ ਬਲਿਹਾਰੀ ਕੁਦਰਤ ਵਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹਾਂ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਸਲ ਕਲਾ ਕਰਪੂਰ ਹੈ ਸੱਚਾ ਸਾਹਿਬ ਸਿਫਤ ਸਵਾਲੇ ਜਨਕੀ ਸੂ ਪਰਪਿਆ ਕਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਲਣਾ ਸੋ ਕਰ ਰਿਹਾ ਸੋਦਰ ਰਾਗ ਆਸਨ ਲਾ ਪੈਲਾ ਇੱਕ ਓੰਕਾਰ ਸਤ ਗੁਰ ਸੋਦਰ ਤੇਰਾ ਤੇਹਾ ਸੋ ਕਰ ਤੇਹਾ ਜਤ ਬੈ ਸਰਬ ਸਮਾਲੇ ਬਜ ਤੇਰੇ ਨਾਮ ਦੇ ਅਨੇਕ ਅਸੰਖਾ ਕੀਤੇ ਤੇਰੇ ਗਵਨ ਹਾਰੇ ਕੀਤੇ ਤੇਰੇ ਰਾਗ ਪਰਿਸ਼ੋਖਹੀਏ ਕੀਤੇ ਤੇਰੇ ਗਵਨ ਹਾਰੇ ਗਵਨ ਤੁਧ ਨੂੰ ਪਵਨ ਪਣੀ ਬੈਸੰਤਰ ਗਾਵੇ ਰੰਗ ਧਰਮ ਦੁਆਰੇ ਗਵਨ ਤੁਧ ਨੂੰ ਚੈਤ ਕੋ ਕਤ ਲਿਖ ਜਾਨ ਲਿਖ ਲਿਖ ਧਰਮ ਵਿਚਾਰੇ ਗਵਨ ਤੁਧ ਨੂੰ ਈਸ਼ਰ ਵਰਮਾ ਦੇਵੀ ਸੋ ਹੁਨ ਤੇਰੀ ਸੁਦਾ ਸੁvareਗਾ ਗਾਵਨ ਤੁਧਨੋ ਇੰਦ੍ਰੇਂਦਰਾ ਸੁਨ ਬੈਠੇ ਦੇਵ ਤਿਆਦਰ ਨਾਲੇ ਗਾਵਨ ਤੁਧਨੋ ਸੇ ਦਸਮਾਤੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇਗਾ ਗਾਵਨ ਤੁਧਨੋ ਜਤੀ ਸਤੀ ਸੰਤੋਖੀ ਗਾਵਨ ਤੁਧਨੋ ਹੀਰਕਰਾਰੇ ਗਾਵਨ ਤੁਧਨੋ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵਨ ਤੁਧਨੋ ਗਾਵਨ ਨਮੋਹਣ ਸੁਰਦ ਮਛਿਆਲੇ ਗਾਵਨ ਤੁਦਨੋ ਰਤਨ ਉਪਾਏ ਤੇਰੇ ਅੱਠ ਸੱਤ ਤੀਰਥ ਨਾਲੇ ਗਾਵਨ ਤੁਦਨੋ ਜੋਧ ਮਹਾਵਸੂਰਾ ਗਾਵਨ ਤੁਦਨੋ ਖਾਣ ਚਾਰੇ ਗਾਵਨ ਤੁਦਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖ ਤੇ ਧਾਰੇ ਸਹੀ ਤੁਦਨੋ ਗਾਵਨ ਜੋ ਤੁਦ ਭਾਵਨ ਰਤੇ ਤੇਰੇ ਰਸਾਲੇ ਔਰ ਕਿਤੇ ਤੁਦਨੋਂ ਗਾਵਨ ਸੇ ਮੈਂ ਚਿਤ ਨ ਆਵਾਂ ਨਾਲ ਕਿਆ ਪੁਛਾਰੀ ਸੋਰੀ ਸੋਈ ਸਦਾ ਸਚ ਸਾਹਿਬ ਸਾਚਾ ਸੱਚ ਨਾਹੀ ਹੈ ਬਿਹੋਸੀ ਜਾਏ ਨਾ ਜਾਸੀਰਤ ਮਾ ਜੇ ਨ ਰਚਾਈ ਰੰਗੇ ਰੰਗੇ ਭੱਦੀ ਕਰ ਕਰ ਜਨਸੀ ਮਾਇਆ ਜਨ ਪਾਈ ਕਰ ਕਰ ਦੇਖ ਕੇ ਤਾਇ ਆਪਣਾ ਜਿਉ ਤਸਦੀ ਵਡਿਆ ਜੋ ਸੁਭਾਵੈ ਸੋਈ ਕਰਸੀ ਫਿਰ ਹੁਕਮਨ ਕਰਨਾ ਚਾਹੀ ਸੋ ਪਾਤ ਸਾਹ ਸਹਾ ਪਾਤ ਸਾਹਿ ਨਾਨਕ ਰਹਿਣ ਰਜਾਈ ਅਸਮਲਾ ਪਹਿਲਾ ਸੁਣ ਵਡਿਆਖੇ ਸਭ ਕੋ ਏ ਕੇਵਡ ਵਡਾ ਦੀ ਠਾਗੂ ਹਿੰਮਤ ਪਾਏ ਨ ਕਹਿ ਆ ਜਾਏ ਕਹਿਣ ਵਾਲੇ ਫਿਰ ਰਹੀ ਸੁਮਾਈ ਵੱਡੇ ਮੇਰੇ ਸਾਹਿਬਾ ਗਹਿਰ ਦਾ ਪੀਰਾ ਗੁਣੀ ਗਹੀਰਾ ਕੋਈ ਨਾ ਜਾਣ ਤੇਰਾ ਕਿਤਕੇ ਵਿਟਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨ ਤਿਆਨੀ ਗੁਰ ਗਰਹਾਈ ਕਹਿਣ ਨਾ ਜਾਏ ਤੇਰੀ ਤੇਲ ਵਡ ਸਭ ਸਤ ਸਭ ਤਪ ਸਭ ਚੰਗੇ ਆਇਆ ਸਦਾ ਫੁਰਖਾਂ ਕੀ ਆਵੜੇ ਆਇਆ ਤੁਦ ਵਿਣ ਸਦੀ ਕਿ ਨਾ ਪਾਇਆ ਕਰਮ ਮਿਲ ਨਹੀਂ ਥਾ ਤਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇ ਜਸਤੂ ਦੇਹਿਸ ਸੱਚਾ ਚਾਰਾ ਨਾਨਕ ਸਤਿ ਸਵਾਰਨ ਹਾਰਾ ਆਸਾ ਮੱਲ ਪਿਲਾ ਆੱਖਾਂ ਜੀਵਾਂ ਦੁਸਰੈ ਮਰ ਜਾਵੂ ਆਖਣ ਔਖਾ ਸਚਨਾਮ ਸਚ ਨਾਮ ਕੀ ਲਾਗੈ ਊਖ ਉਤਪੁਖੇ ਖਾਏ ਚਦਿ ਸਰੇ ਮੇਰੀ ਮਾਇ ਸਤਿ ਸਾਹਿਬ ਸਾਚੇ ਨਾ ਸਚ ਨਾਮ ਕੀ ਦਿਲ ਵਟਿਆਏ ਆਖਿ ਥਕੇ ਕੇ ਮਤ ਨਹੀਂ ਪਾਇ ਜੇ ਸਭ ਮਿਲ ਕੇ ਆਖਣ ਪਾਏ ਵਟਾ ਨ ਹੋਵੇ ਘਟ ਨ ਜਾਏ ਨਾ ਕੋ ਮਰੇ ਨਾ ਹੋਵੇ ਸੋਤ ਤੇਦਰ ਹੈ ਨਾ ਛੂਕੇ ਪੋਗ ਗੁਣ ਇਹੋ ਹੋਰ ਨਾਹੀ ਨਾ ਕੋ ਹੁਆ ਨਾ ਕੋ ਹੋਇ ਜਿਵੜ ਆਪ ਤੇਵੜ ਤੇਰੀ ਦਾਤ ਜਿਨ ਦਿਨ ਕਰਦ ਕੀ ਤੂਰਾ ਖਸਮ ਵਿਸਾਰੈ ਤੇ ਕਮ ਜਾਤ ਨਾਨਕ ਨਾ ਵੈ ਬਾਜ ਸੁਨਾ ਰਾਗ ਗੂਜਰੀ ਮਹੱਲਾ ਚੌਥਾ ਹਰ ਕੀ ਜਨ ਸਤਗੁਰ ਸਤਪੁਰਖ ਦਿਨਾ ਕਰੋ ਹਰ ਪਾਸ ਹਮ ਕੀ ਰੇ ਕਰਮ ਸਤਿਗੁਰ ਸਰਣਾਈ ਕਰ ਗਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰੇ ਪ੍ਰਾਨ ਸਖਾਈ ਹਰ ਕੀ ਰਿਤ ਹਮਰੀ ਨੈਰਾਸ ਹਰ ਜਨ ਕੇ ਵਡ ਪਾਗ ਵਡੇਰੇ ਜਿਨ ਹਰ ਹਰ ਸਰਤਾ ਹਰ ਪਾਸ ਹਰ ਹਰ ਨਾਮ ਲੈ ਦਿੱਤਾ ਸੈ ਤਿਗ ਸੰਗਤਿ ਤੋਂ ਪਰਦਾਸ ਜਨ ਹਰ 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 ਰਸਨਾਮ ਨ ਪਾਇਆ 에 ਪਾਗਹਿਣ ਜਮਕੋ ਤੁ ਸਤਗੁਰ ਸਰਣ ਸੰਗਤ ਨਹੀਂ ਆਏ ਤਿਗ ਜੀਵੈ ਤਿਗ ਜੀਵਾਸ ਜਨ ਹਰ ਤਨ ਸਤਗੁਰ ਸੰਗਤ ਪਾਈ ਤਿਨ ਤੁਰ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਰਸ ਪਾਇਆ ਮਿਲ ਜਨ ਨਾਨਕ ਨਾਮ ਅਰਗਾਸ ਰਾਜੂ ਜੀ ਮਹਲਾ ਪੰਜਵਾ ਕਹੇ ਰੇ ਮਨਛਤ ਵੇ ਉਤਮ ਜਾ ਹਰ ਹਰ ਜੀ ਪਰਿਆ ਸੈਲ ਪਥਰ ਮੈਂ ਚੰਤੀ ਪਾਏ ਤਾਂ ਕਰਜਿਕ ਅਗੇ ਕਰ ਤਰਿਆ ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਧਰਿਆ ਗੁਰ ਪ੍ਰਸਾਦ ਪਰਮ ਬਦ ਪਾਇਆ ਸੂਕੇ ਕਾਸ਼ਟ ਹਰਿਆ ਜਨਨ ਪਿਤਾ ਲੋਕ ਸੁਤ ਬਨਤਾ ਕੋਏ ਨ ਕਿਸ ਕੀ ਧਰਿਆ ਸਿਰ ਸਿਰ ਰਿਜਿਕ ਸੰਭਾਹੇ ਠਾਤੁਰ ਕਾਹੇ ਮਨ ਤੋ ਕਰਿਆ ਊਡੇ ਉੰਡ ਆਵੇ ਸੇ ਕੋਸਾ ਇਸ ਪਾਛੈ ਬਚਰੇ ਛਰਿਆ ਧਨ ਕਵਣ ਖਲਾਵੇ ਕਮਣ ਝਕਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਅਸਤ ਸਿਧਾਨ ਹਾਤੁਰ ਕਰਤਲ ਦਰਿਆ ਨਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਾਰਿਆ ਰਾਵ ਅਸਾ ਮਹਲਾ ਤਉਥਾ ਸੂਰਖ ਇੱਕ ਓਮਕਾਰ ਸਤਿਗੁਰ ਪ੍ਰਸਾਦ ਸੂਰਖ ਨਿਰੰਝਰਨ ਹਰਪੁਰਖ ਨਿਰੰਝਨ ਹਰ ਅਗਮ ਅਦਮ ਤਾਰਾ ਸਭ ਧਿਆਵੈ ਸਭ ਧਿਆਵੈ ਤੁਜੀ ਹਰ ਸੱਚੇ ਸਿਰਜਣਹਾਰ ਸਭ ਜੀਤੁ ਮਾਰੇ ਜੀ ਤੁਜੀ ਆਕਾਦਾ ਤਾਰਾ ਹਰ ਧਿਆਵ ਸੰਤੋ ਜੀ ਸਭ ਦੁਖ ਵਿਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਰਤ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਬੁਰਖ ਸਮਾਨਾ ਇਕ ਦਾਤੀ ਇਕ ਤੇਖਾਰੀ ਜੀ ਸਭ ਤੇਰੇ ਤੋਜ ਬਿਦਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਦਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਦੇ ਅੰਤ ਦੇ ਅੰਤ ਜੀ ਤੇਰੇ ਕੀ ਗੁਣ ਆਖੁ ਖਾਂ ਜੋ ਸੇਵੈ ਜੋ ਸੇਵੈ ਤਉ ਤੀ ਦਨ ਨਾਨਕ ਤਿਨ ਕੁਰਬਾਣਾ ਹਰ ਧਿਆਵੈ ਹਰ ਧਿਆਵੈ ਤੁਕ ਜੀ ਸੇ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਹੋਇ ਧਰ ਧਿਆਇਆ ਜੀ ਦਿਨ ਟੁੱਟੀ ਜਮਕੀ ਫਾਸੀ ਜਿਨ ਨਿਰਪਉ ਜਨ ਹਰ ਨਿਰਪਉ ਧਿਆਇਆ ਜੀ ਤਿਨ ਕਾ ਪਉ ਸਭ ਗਵასი ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੈਤਾਨ ਸੈਤਾਨ ਜਨ ਹਰ ਧਿਆਇਆ ਜੀ ਨਾਨਕ ਤੈਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਕੰਡਾ ਜੀ ਪਰੇ ਬੇਅੰਤ ਤੇ ਅੰਤ ਤੇਰੇ ਭਗਤ ਤੇਰੇ ਭਗਤ ਸਲਾਹਮਤੁ ਜੀ ਹਰ ਅਨਕ ਅਲੇਖ ਅਨਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪਤਾ ਪੈ ਜਤੇ ਬੇਅੰਤ ਤੇਰੇ ਨੀ ਤੇਰੇ ਨੀ ਬੜੇ ਉਸਮਰਤ ਸਾਸਤ ਜੀ ਕਰ ਕਰਿਆ ਖਤ ਕਰਮ ਤਰੰਤਾ ਸੇ ਭਗਤ ਸੇ ਭਗਤ ਬਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਤੂ ਆਤਪੁਰਖ ਅપરੰਪਰ ਕਰਤਾ ਜੀ ਤੁਝੇ ਵੜਿਆ ਵਰ ਨ ਕੋਈ ਤੁਜੁ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਕਰਤੋ ਸੋਈ ਤੁਧ ਆਪੇ ਪਾਵੈ ਸੋਈ ਵਰਤੈ ਜੀ ਤੁ ਆਪੇ ਕਰੈ ਸੋਹੀ ਤੁਧ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਧ ਆਪੇ ਸਭ ਕੋਈ ਜਨ ਨਾਨਕ ਗੁਣ ਗਾਵੈ ਕਰਤੇ ਕੀ ਜੀ ਲੋ ਸਭ ਸੈ ਤਜਣੋਈ ਅਸਾਂ ਸਚਿਆਰ ਮੈਂਡਾ ਸਾਈ ਜੋ ਤੂੰ ਭਵੈ ਸੋਈ ਥਿਸੀ ਜੋ ਤੂੰ ਦੇਹੈ ਸੋਈ ਹੋ ਪਈ ਸਭ ਤੇਰੇ ਤੁਮ ਸਭ ਨਿਤਿਆਰ ਜਿਸਮੂ ਕਿਰਪਾ ਕਰੈ ਤਿਨ ਨਾਮਰਤਨ ਪਾਇਆ ਗੁਰਮੁਖ ਲਾਗਾ ਮਨ ਮੁਖ ਗਵਾਇਆ ਤੂੰ ਆਪ ਮੁਛੋੜਿਆ ਆਪ ਮਨਾਇਆ ਤੂੰ ਦਰਿਆਉ ਸਭ ਤੁਝ ਹੀ ਮਾਹੇ ਦੁੱਧ ਦਿਨ ਤੂੰ ਜਾ ਕੋਈ ਨਾ ਹੈ ਜੀਵਨ ਸਭ ਤੇਰਾ ਖੇਲ ਜੋਗ ਮਿਲ ਵਿਛੜਿਆ ਸੰਜੋਗੀ ਮੇਂ ਸਦਹੀ ਆਕਬ ਖਾਣਾ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਧੁਤ ਬਿਨ ਤੂ ਜਾ ਨਗਰ ਨ ਕੋਈ ਊਂਕਾਰ ਕਰ ਵੇਖੇ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹਲਾ ਪਹਿਲਾ ਸਰਵੜਾ ਪੈਲੇ ਨਵਾਸਾ ਪਾਣੀ ਪੱਕ ਨਹੀਂ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਹਮ ਦੇ ਕਤਹਿ ਡੂਬੇਲੇ ਮਨ ਇੱਕ ਨਚੇਤ ਸਮੂੜ ਮਨਾ ਹਰ ਦਿਸਰਤ ਤੇਰੇ ਗੁਣ ਗਲਿਆ ਨਾ ਸਦੀ ਸਦੀ ਨਹੀਂ ਪੜਿਆ ਮੂਰਖ ਮੁਕਦਾ ਜਨਮ ਪਿਆਰੇ ਪ੍ਰਣਵਤ ਨਾਨਕ تن ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਅਸਮੱਲਾ ਪੰਜਵਾਂ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਬਨ ਮਿਲਣ ਕੀ ਇਹੇ ਤੇਰੀ ਬੜਿਆ ਵਰਕਾਜ ਤਿਰਕ ਤੈਨ ਕਾਮਲ ਸਾਧ ਸੰਗਤ ਪਦ ਕੇਵਲ ਦਾ ਜਾਮਲਾ ਪਵ ਚਲ ਤਰਨ ਕੈ ਜਨਮ ਬਖਾ ਗਤ ਰੰਗ ਮਾਇਆ ਕੈ ਜਪ ਤਪ ਸੰਜਮ ਤਰਨ ਨਕ ਮਾਇਆ ਸੇਵ ਸਾਧਨਾ ਜਾਨਿਆ ਹਰ ਰਾਇ ਕਹ ਨਾਨਕ ਹਮ ਬਿਚ ਕਨਵਾ ਸਰਣ ਪਰੇ ਕੀ ਰਖੁ ਸਰਮਾ ਏਕ ਓਕਾਰ ਸ੍ਰੀ ਵਾਜ ਗੁਰੂ ਜੀ ਕੀ ਫਤਿਹ ਪਾਤਿਸ਼ਾਹੀ ਦਸਵੀਂ ਕਬਿਓ ਬਾਤ ਦੇ ਦੀ ਚੋਫੀ ਹਮਨੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨਨ ਮਨ ਰਹੇ ਹਮਾਰਾ ਆਪਣਾ ਜਾਨ ਤੂ ਰੋਕ ਤਪਾਰਾ ਹਮਰੇ ਦੁਸ਼ਟ ਸਬੈ ਤਮਕਾ ਬੋ ਆਹੋ ਹਾਥ ਦੇ ਮੋਹਿ ਬਚਾਓ ਕੀ ਬਸੈ ਮੋਰ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਛਾ ਨਿਤ ਕਰਦੈ ਕਰੀਐ ਸਭ ਗੈਰਣ ਕੋ ਆਦ ਸੁందਰੀਐ पूरण होए हमारी आशा दूर भजन की रहे प्यासा मैं छाड़ कोई अवर्ण त्याऊं जो वर चाहूं से तुम ते पाऊं सेवक सिक हमारा तारिए चुन चुन सत्र हमारी नारी है ताप हाथ दे मुझे उबरी है मरण काल का त्रास निवरी है तू जो सदा हमारी रक्षा सिर अस्त तू जो करियो रक्षा राख लियो मोह राखनहारी साहिब संत सहाय प्यारे ਤੁਰਦਸਕੰਤਰਾ ਕਾਲ ਪਾਏ ਬ੍ਰਹਮ ਬਬਤਰਾ ਕਾਲ ਪਾਏ ਸ਼ਿਵ ਜੂ ਬਬਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸੁਖੀਓ ਵੇਦ ਰਾਜ ਬ੍ਰਹਮਾ ਲੋਕੀ ਜਵਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੇਤ ਦੱਛੰਤ ਉਜਾਇਓ ਆਗ ਅੰਤ ਇਕੈ ਅਵਤਾਰਾ ਸੂਏ ਗਿਰੂ ਸਮ ਸਕਾਰਤਸਹੀ ਕੋਮਾਈ ਸકલ ਪ੍ਰਜਾਤਿ ਆਪ ਸਵਾਰੀ ਸਿਵਕਨ ਕੋ ਸਭ ਗੁਣ ਸੁਖ ਦਿਓ ਸਤਨਨ ਕੋ ਬਲੂ ਬਦਕੀ ਕਟਕਟ ਕੇ ਅੰਤਰ ਕੀ ਜਾਲਤ ਭਲੇ ਬੁਰੇ ਕੀ ਤੀਰ ਵਿਚਾਤ ਤਚੀਤੀ ਤੇ ਗੁੰਚਰ ਅਸ ਤੁਲਾ ਸਭ ਕਰ ਕਿਰਪਾ ਦ੍ਰਿਸ਼ਟ ਕਰ ਸੋਲਾ ਸੰਤਨੰਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਤੀਰ ਪਛਾਨਾ ਕਟਕਟ ਕੇ ਪਟਕਟ ਕੀ ਜਾਨ ਰਾ ਕਰਤਾ ਰਾ ਪ੍ਰਜਾ ਕਰਤ ਤਬ ਤੇ ਅਪਾਰ ਜਬਾ ਕਰਤ ਕਰਤ ਹੂੰ ਕਬ ਹੂੰ ਤੁਮ ਮੈਂ ਮਿਲਤ ਤੇ ਤਰ ਸਭ ਹੂੰ ਜਿਤੇ ਬਦਨ ਸਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿ ਨਿਰਾਲਮ ਜਾਨਤ ਤੇਦ ਤੇਦ ਹਰਿਆ ਰੰਕਾਦ ਨਿਰਪਕਾਰ ਨਿਰਲੰਭ ਆਦਿ ਅਨੀਲ ਅਨਾਦ ਸੰਭ ਤਾਂ ਕਾ ਚਾਰ ਪੀਦਾ ਦਾ ਤੂ ਭੇਵਨ ਪਾਵਕ ਬੇਦਾਤਾ ਤਾ ਕੋ ਕਰਪਾ ਹਨ ਅਨਮਾਨਤ ਮਹਾ ਮੂੜ ਕਛ ਭੇਤ ਨ ਚਾਲਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾਚੀ ਨਹਿ ਭੇਤ ਆਪ ਆਪਣੀ ਬੁਧ ਹੈ ਜੇਤੀ ਪਰਤ ਤੈਨ ਤੈਨ ਤੁਹੇ ਤੇ ਤੀ ਤੁਮ ਰਾਲ ਖਾ ਨ ਜਾਏ ਪਸਾਰਾ ਕਹਿਤ ਸਦਾ ਪ੍ਰਤਮ ਸੰਸਾਰਾ ਇਕ ਰੂਪ ਅਨੂਪ ਸਰੂਪ ਅਰੰਕ ਬਰ ਰਜਦੀ ਤੋ ਫੂਲ ਰਾਜਾ ਹੈ ਬੈਠਾ ਤੋ ਸਿਮਟ ਪਇਓ ਸੰਕਰ ਇਕੱਠਾ ਸਜਲੀ ਸ੍ਰਿਸ਼ਟ ਦਿਖਾਏ ਚੰਪਵ ਆਦ ਜਗਾਦ ਸਰੂਪ ਸਯੰ ਪਵ ਅਬ ਰਛਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਟਵਤ ਉਤਪਾਤਾ ਸਕਲ ਮਲੇਚ ਕਰੋ ਰਣ ਕਾਤਾ ਜੇ ਅਸਤੁਦ ਤਵ ਸਰਨੀ ਪਰੈ ਕਹਿ ਦੁਸਪਿਤ ਕਤ ਹੋਇ ਮਰੈ ਪੁਰਖ ਜਵਨ ਪਤ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਤਾਰ ਜੋ ਗਲ ਕੋ ਇਕ ਬਾਰ ਤੇ ਹੈ ਤਾ ਕੇ ਕਾਲ ਨਿਕਟ ਨਹੀਂ ਹੈ ਰਛਾ ਹੋਏ ਤਾਇ ਸਭ ਕਲ ਦੁਸਤ ਅਰਿਸ਼ਤ ਤਰੈ ਤਿਤ ਕਲ ਕਿਰਪਾ ਦਿਸਤ ਤਨ ਤਾਹੀ ਨੇ ਹਰ ਮੂਤਾ ਕੇ ਤਾਪ ਤਨ ਕਿ ਦੇ ਸਿੱਧ ਘਰੋਂ ਸਭ ਦੂਰੀ ਦੁਸ਼ਟ ਛਾਛ ਸਕੇ ਨਹੀ ਇੱਕ ਬਾਰ ਜਨ ਤੁਮੈ ਸੰਬਾਰਾ ਕਾਲ ਫਾਸ ਦੇਤਾ ਹੈ ਇੱਕ ਬਾਰ ਜਨ ਨਰਨਾਮ ਤਿਹਾਰੁ ਕਾ ਹਦਾਰ ਦੁਸ਼ਟ ਤੋਖ ਤੇਰਾ ਖੜਗ ਦੇਤ ਮੈਂ ਸਰਪ ਤਿਹਾਰੀ ਆਪ ਹਾਥ ਦੇਤ ਇੱਕ ਬਾਰ ਸਰਪ ਠੋਰ ਮੋਹ ਸਹਾਇ ਦੁਸ਼ਟ ਤੋਖ ਤੇ ਲਹੁ ਬਚਾਈ ਸੁਬਈਆ ਕਹੇ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਖ ਕਰੇ ਨਹੀਂ ਆਤੇ ਹੋ ਰਾਮ ਰਹੀਮ ਕੁਰਾਨ ਕੁਰਾਨ ਅਨੇਕ ਕਹੇ ਮਤੇ ਇਕ ਨ ਮਾਨੇ ਉਸ ਮੁਕਤ ਸਾਸਤਰ ਬੇਦ ਸਬੈ ਬਹੁਤੇ ਕਹੇ ਹਮ ਇਕ ਨ ਜਾਣੇ ਅਸਰੀ ਇਸ ਪਾਤ ਕਿਰਪਾ ਤੁਮਰੀ ਕਰ ਮੈਂ ਨਾ ਕਿਉ ਸਭ ਤੋਏ ਵਖਾਨਿਓ ਦੋਹਰਾ ਸਗਲ ਦਵਾਰ ਪੁਛਾਟ ਕੈ ਗਹੋ ਤੁਹਾਰੋ ਦਵਾਰ ਬਾਹੇ ਗਹੀ ਕੇ ਲਾਜ ਅਸ ਗੋਵਿੰਦ ਸੁਪਹਾੜ ਰਾਮ ਕਲੀ ਮਹੱਲਾ ਤੁਝਾ ਆਨੰਦ ਇੱਕੋਂ ਕਾ ਸਤੁਤ ਸਵਾਦ ਆਨੰਦ ਧਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿਜ ਸੀਤੀ ਮਨਵਤਿਆ ਵਦਾਨ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਣਾ ਜਬ ਦੂਤ ਤਗਾ ਉਹ ਹਰੀ ਕੇ ਰਾਮਨ ਜਨੇ ਵਸਾਇ ਕਹਿ ਨਾਨਕ ਆਨੰਦ ਹੋ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰਨਾ ਲੈ ਹਰਨਾ ਰਹੂ ਮਨ ਮੇਰੇ ਰੂਕ ਸਭ ਸਾਰਨਾ ਅੰਕਾਰੋ ਕਰ ਤੇਰਾ ਕਰਿ ਸੁਖ ਸਵਾਰ ਸੁਬਨਾਗਲਾ ਸੁਨਰਤਿ ਸਵਾਮੀ ਸੋਖਿ ਮਨੋਗਸਾਰੇ ਕਹੇ ਨਾਨਕ ਮਨ ਮੇਰੇ ਸਦਾ ਰੂਹ ਹਰਨਾ ਤੇ ਸਾਚੇ ਸਾਹਿਬਾ ਕਿਆ ਨਹੀਂ ਕਰਤੀ ਰਹਿ ਕਰਦਾ ਤੇਰਾ ਸਬਦ ਚ ਹੈ ਜਿਸ ਦੇਹ ਸੁਫਾ ਸਦਾ ਸਿਫਤ ਸਲਾਹਤ ਤੇਰੀ ਨਾਮ ਮਨ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰ ਸਤਿਨਾਮ ਰਾਇ ਅਧਾਰ ਤੂ ਸੱਚ ਨਾਮ ਅਧਾਰ ਮਿਲਾ ਜੀ ਤੂ ਖਾ ਸਭ ਦੁਆਰ ਕਰ ਸ਼ਾਂਤ ਸੁਖਮਨ ਆਏ ਵਸਿਆ ਜਨ ਕੀ ਇੱਛਾ ਸਾਭ ਪੂਰਾਈਆ ਸਦਾ ਕੁਰਬਾਨਿ ਤਿਤਾ ਗੁਰ ਵਿਟੋ ਜਿਸ ਦੀਆਂ ਏ ਵਡਿਆਈਆ ਕਹੈ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ ਸੱਚਾ ਨਾਮ ਮੇਰਾ ਆਧਾਰੋ ਵਾਜੇ ਤਿਤਕਾਰ ਸੁਪਾ ਦੇ ਘਰ ਸੁਪਾ ਦੇ ਸ਼ਬਦ ਬਾਜੀ ਕਲਾ ਜਿਤ ਕਰਤਾਰਿਆ ਪੰਜ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ ਦੁਰਕਾਰਨ ਪਾਇਆ ਜਹਨ ਕੋ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤੈ ਸੁਖੋਵਾ ਤਿਤਕਾਰ ਅਨਹਦ ਬਾਜੇ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਕਪਾਇਆ ਤੇਰੇ ਸਤਿਗੁਰੂ ਦੁਖ ਰੋਗ ਸੰਤਾਪ ਉਤਰੇ ਸੋਣੀ ਸੱਚੀ ਬਾਣੀ ਸੰਤ ਸਾਧਨ ਭਏ ਸਰਸੇ ਬੇਗੁਰ ਤੇ ਜਾਣੀ ਸੁਦੇ ਤੁਲਿਤ ਕਹਤੇ ਭਵਤ ਸਤਿਗੁਰ ਰਹਾ ਪਰਪੂਰੇ ਤਨਵੰਤ ਨਨਕ ਗੁਰ ਚਰਨ ਲਾਗੇ ਵਾਜੇ ਅਨਹਦ ਕੋਰੇ ਦਾਬਣੀ ਮਹਲਾ ਪੰਜਵਾਂ ਹਾਲ ਵਿੱਚ ਬਸ ਤੈਉ ਸਤ ਸੰਤੋਖ ਵਿਚਾਰੂ ਅੰਮ੍ਰਿਤ ਨਾਮ ਠਾਕੁਰ ਕਾ ਪਇਉ ਜਿਸ ਕਾ ਸਭ ਸੇ ਅਧਾਰੂ ਜੇ ਕੋ ਖਾਵੈ ਜੇ ਕੋ ਪੁੰਚੈ ਇਸ ਕਾ ਹੋਏ ਤਾਰੂ ਇਹ ਵਸਤ ਤਜੀ ਨਹ ਜਾਈ ਨਿਤ ਨਿਕ ਰਖੂ ਰੂਹਾਂ ਉਸ ਸੰਸਾਰ ਚਰਨ ਲਗ ਤਰੀਏ ਸਜਣ ਤੇਿਆ ਨਾਨਕ ਨਾਮ ਮੇਰੇ ਕਾ ਜੀਵਾ